ਸਰੋਤਾਂ ਤੋਂ ਵੱਧ ਇਨਕਮ ਬਣਾਉਣ ਦੇ ਮਾਮਲੇ ਦੇ ਵਿੱਚ ਫੜੇ ਗਏ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਅੱਜ ਵਿਜੀਲੈਂਸ ਵੱਲੋਂ ਲੈ ਕੇ ਜਾਣਾ ਸੀ ਉਹਨਾਂ ਦੇ ਪਿੰਡ, ਉਹਨਾਂ ਦੇ ਦਫ਼ਤਰ ਵਿਖੇ, ਤਾਂ ਇਸ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਲਗਾਈ ਗਈ ਪੁਲਿਸ ਫੋਰਸ। ਉਹਨਾਂ ਦੀ ਪਤਨੀ ਵਿਧਾਇਕ ਗਨੀਵ ਮਜੀਠੀਆ ਨੇ ਕਿਹਾ, ਉਹਨਾਂ ਨੂੰ ਆਪਣੇ ਦਫ਼ਤਰ ਵਿੱਚ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਅਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਵਰਕਰਾਂ ਦੇ ਨਾਲ ਉੱਥੇ ਹੀ ਆਪਣਾ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਆਪਣੀ ਸਰੋਤਾਂ ਤੋਂ ਵੱਧ ਇਨਕਮ ਬਣਾਉਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਹਨਾਂ ਦਾ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਜਿੱਥੇ ਵਿਜੀਲੈਂਸ ਵੱਲੋਂ ਇਹਨਾਂ ਦਿਨਾਂ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਲਿਜਾਇਆ ਗਿਆ। ਜੇ ਆਪਾਂ ਗੱਲ- ਜੇ ਆਪਾਂ ਗੱਲ ਕਰੀਏ ਤਾਂ ਕੱਲ੍ਹ ਇਹਨਾਂ ਨੂੰ ਹਿਮਾਚਲ ਵਿਖੇ ਵੀ ਲਿਜਾਇਆ ਗਿਆ ਸੀ ਤੇ ਅੱਜ ਉਹਨਾਂ ਦੇ ਦਫ਼ਤਰ ਵਿਖੇ, ਮਜੀਠਾ ਪਿੰਡ ਵਿਖੇ ਜੋ ਉਹਨਾਂ ਦਾ ਆਫਿਸ ਹੈ, ਉੱਥੇ ਉਹਨਾਂ ਨੂੰ ਲਿਜਾਇਆ ਜਾਣਾ ਸੀ ਅਤੇ ਉਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਉੱਥੋਂ ਕੁਝ ਦਸਤਾਵੇਜ਼ ਨੇ ਜਿਹੜੇ ਉਹ ਇਹਨਾਂ ਵੱਲੋਂ ਖੰਗਾਲੇ ਜਾਣੇ ਸਨ, ਜਿਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਵਰਕਰਾਂ ਨੂੰ ਲੈ ਕੇ ਉੱਥੇ ਪਹੁੰਚੀ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਜਿਹੜੇ ਅੰਦਰ ਆਪ ਡਾਕੂਮੈਂਟ ਹੈ ਉਹ ਫਰੋਲੇ ਜਾਣ, ਲੇਕਿਨ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਜਿੱਥੇ ਪੁਲਿਸ ਫੋਰਸ ਲਗਾਈ ਗਈ ਸੀ, ਉਹਨਾਂ ਵੱਲੋਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਅਤੇ ਉਹਨਾਂ ਵੱਲੋਂ ਉੱਥੇ ਹੀ ਆਪਣੇ ਵਰਕਰਾਂ ਦੇ ਨਾਲ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਨਾ ਤਾਂ ਇੱਥੇ ਲੋਕਾਂ ਨੂੰ ਆਟਾ ਮਿਲਦਾ, ਨਾ ਦਾਲ ਮਿਲਦੀ ਹੈ ਤੇ ਨਾ ਹੀ ਕੁਝ ਹੋਰ ਆਪ- ਆਪਣਾ ਮਿਲ ਰਿਹਾ, ਲੇਕਿਨ ਇਹਨਾਂ ਨੂੰ ਸਿਰਫ ਦਿਸ ਰਿਹਾ ਬਿਕਰਮਜੀਤ ਸਿੰਘ ਮਜੀਠੀਆ। ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਉਹਨਾਂ ਦੀ ਧਰਮ ਪਤਨੀ ਗਨੀਵ ਮਜੀਠੀਆ ਇਸ ਮਾਮਲੇ ਨੂੰ ਲੈ ਕੇ। ਆਓ ਸੁਣੋ ਜ਼ਰਾ।
ਰਹੀ ਹੈ ਕਿ ਡਰੱਗਸ ਦੀ ਗੱਲ ਕਰ ਰਹੀ ਹੈ? ਗੱਲ ਤਾਂ ਗੱਲ ਤਾਂ ਇੱਕੋ ਕਰਨ, ਸਾਨੂੰ ਵੀ ਸਮਝ ਆਏ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਕੱਲ ਫੇਰ ਪੇਸ਼ ਕਰਿਆ ਜਾਣਾ ਹੈ।
ਕੱਲ ਆਉਂਦੇ ਪਏ ਨੇ, ਜਿਸ ਤਰੀਕੇ ਦਾ ਸਥਿਤੀ ਬਣੀ ਹੋਈ ਹੈ।
ਕੱਲ ਕੱਲ ਰਿਮਾਂਡ ਖਤਮ ਹੋਣਾ ਹੈ। ਕੱਲ ਕੱਲ ਤੋਂ ਪਹਿਲਾਂ ਵੱਖ-ਵੱਖ ਥਾਵਾਂ ਤੇ ਕਹਿੰਦੇ ਲੈ ਕੇ ਜਾਇਆ ਜਾਏਗਾ, ਅ, ਨਿਸ਼ਾਨਦੇਹੀ ਕਰਨੀ ਹੈ, ਸਹਿਯੋਗ ਨਹੀਂ ਕਰ ਰਹੇ, ਇਸ ਨੂੰ ਕਿਵੇਂ ਦੇਖਦੇ?
ਤੁਹਾਨੂੰ ਲੱਗਦਾ ਮੈਂ ਸਹਿਯੋਗ ਨਹੀਂ ਕਰ ਰਹੀ? ਲੱਗਦਾ ਹੈ?
ਇਹ ਵਿਜੀਲੈਂਸ ਦਾ ਕਹਿਣਾ ਜੀ।
ਨਹੀਂ ਨਹੀਂ, ਇੱਥੇ ਕਿਹਨੂੰ ਲੱਗਦਾ ਹੈ ਮੈਂ ਸਹਿਯੋਗ ਨਹੀਂ ਕਰ ਰਹੀ? ਜਿਹਨੂੰ ਲੱਗਦਾ ਹੈ ਜੀ ਸਦਕੇ ਆਵਾਜ਼ ਉੱਤੀ ਉੱਚੀ ਕਰੋ। ਮੈਂ ਕਹਿ ਰਹੀ ਹਾਂ, ਤੁਸੀਂ ਸਰਚ ਕਰੋ, ਜਿੰਨੀਆਂ ਮਰਜ਼ੀ ਸਰਚ ਕਰੋ।
ਕਾ- ਕਾਰਨ ਕੀ ਸਮਝਦੇ, ਕਿਸ ਤਰੀਕੇ
ਮੈਂ ਤਾਂ ਇਹੀ ਕਹਿ ਰਹੀ ਹਾਂ ਕਿ ਮੈਨੂੰ ਜਾ ਲੈਣ ਦਿਓ ਆਪਣੇ ਦਫ਼ਤਰ।
ਮੈਮ, ਇਸ ਦਫ਼ਤਰ 'ਚ ਵੈਸੇ ਰੂਟੀਨ 'ਚ ਹੁੰਦਾ ਕੌਣ ਹੈ? ਵਰਕਰਸ ਹੁੰਦੇ ਨੇ ਜਾਂ ਹੋਰ ਕੋਈ ਖਾਸ ਕੋਈ ਅ, ਬੈਠਦਾ ਇੱਥੇ?
ਅਸੀਂ ਵੀ ਬੈਠਦੇ ਹਾਂ, ਸਾਡੇ ਬੰਦੇ ਵੀ ਬੈਠਦੇ ਆ, ਵਰਕਰ ਵੀ ਹੁੰਦੇ ਆ। ਹੁਣੇ ਇੱਕ ਇੱਕ ਬੀਬੀ ਹੈ ਜਿਹੜਾ ਸਫਾਈ ਸਫੂਈ ਕਰਦੀ ਹੈ, ਉਹ ਬੈਠੀ ਹੈ, ਕੱਲੀ ਹੈ। ਠੀਕ ਹੈ ਗੱਲ ਕਿ ਕੱਲੀ ਬੀਬੀ ਹੈ। According to the law, when they do a search, the, the, the I I should be there present. They cannot do a search without my presence. ਮੈਨੂੰ ਜਾਣ ਹੀ ਨਹੀਂ ਦੇ ਰਹੇ।
ਮੈਮ, ਇੱਕ
ਕੇਅਰ ਟੇਕਰ ਦੇ ਹਸਬੰਡ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ।
ਹਾਂਜੀ।
ਕੇਅਰ ਟੇਕਰ ਜਿਹੜੇ ਅੰਦਰ ਹੈ, ਉਹਨਾਂ ਦੇ ਹਸਬੰਡ ਨੂੰ ਵੀ ਨਹੀਂ ਜਾਣ।
ਚਲੋ ਜੀ, ਤੁਸੀਂ ਆਪ ਦੱਸ ਰਹੇ ਹੋ, ਮੈਂ ਕੀ ਦੱਸਾਂ?
ਗਨੀਵ ਜੀ, ਇਹ ਇੱਕ ਗੱਲ ਅ, ਇੱਕ ਮੀਡੀਆ ਟ੍ਰਾਇਲ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਪਾਸੇ ਉਨੱਤੀ ਮੋਬਾਈਲ ਫੋਨ ਕਹੇ ਜਾਂਦੇ ਨੇ ਤੇ ਦੂਜੇ ਪਾਸੇ ਸੋਬਤੀ ਸਾਹਿਬ ਤੁਹਾਡੇ ਜਿਹੜੇ ਐਡਵੋਕੇਟ ਨੇ, ਉਹ ਕਹਿੰਦੇ ਲਿਖਤ ਦੇ ਵਿੱਚ ਉਨੱਤੀ ਮੋਬਾਈਲ ਫੋਨ ਕਿਤੇ ਵੀ ਹੈ ਨਹੀਂ।
ਇੱਕ ਮੋਬਾਈਲ।
ਕਿਵੇਂ ਦੇਖ ਰਹੇ ਹੋ ਇਸ ਨੂੰ? ਕੋਈ ਇੱਕ ਮੋਬਾਈਲ ਵੀ ਨਹੀਂ ਬਰਾਮਦ ਹੋਇਆ।
ਮੀਡੀਆ ਟ੍ਰਾਇਲ ਹੋ ਰਹੀ ਹੈ ਤਾਂ ਤੁਸੀਂ ਜੱਜ ਹੋ, ਤੁਸੀਂ ਦੱਸੋ।
ਜੀ ਜੀ ਜੀ
ਕੀ ਦਾ- ਕੀ ਲੱਗਦਾ ਤੁਹਾਨੂੰ?
ਨਹੀਂ ਮੈਮ, ਤੁਸੀਂ ਤੁਸੀਂ ਦੱਸ ਦਿਓ ਨਾ ਕਿ ਵਾਕਈ ਬਰਾਮਦ ਹੋਏ ਸੀਗੇ ਕਿ ਨਹੀਂ ਹੋਏ?
ਨਹੀਂ, ਮੈਂ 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 ਜਿਹੜਾ ਅਹ, ਸੱਚ ਤਾਂ ਅਹ, ਜਿਹੜਾ ਸਰਕਾਰ ਦਾ ਕਾਗਜ਼ ਹੈ ਉਹ ਹੀ ਦੱਸਦਾ ਹੈ ਨਾ।
ਜੀ ਜੀ ਬਿਲਕੁਲ।
ਸਰਕਾਰ ਦੇ ਕਾਗਜ਼ ਕੀ ਲਿਖਿਆ ਹੈ?
ਮੈਮ, ਇਹਦੇ ਦੇਖੇ।
ਇਸ ਦਾ ਮਤਲਬ ਸੀਐਮ ਸਾਹਿਬ ਝੂਠ ਬੋਲ ਰਹੇ ਆ ਜੀ ਅ, ਸ਼ਰੇਆਮ?
ਉਹ ਉਹ ਤਾਂ ਮੈਂ ਨਹੀਂ ਕਹਿ ਸਕਦੀ ਸੀਐਮ ਸਾਹਿਬ ਸੱਚ ਬੋਲ ਰਹੇ ਹੈ ਕਿ ਝੂਠ ਬੋਲ ਰਹੇ ਹੈ, ਤੁਸੀਂ ਡਿਸਾਈਡ ਕਰ ਲਓ।
ਜੀ ਜੀ
ਪਰ ਤੁਹਾਨੂੰ ਨਾ ਜਾਣ ਦਾ ਕਾਰਨ ਦੱਸਿਆ ਕਿ ਵੀ ਉੱਥੇ ਕਿਉਂ ਨਹੀਂ ਜਾ ਸਕਦੇ।
ਮੈਂ ਉਹੀ ਪੁੱਛ ਕੇ ਮੈਨੂੰ ਅਹ, ਪੁੱਛ ਲਓ। ਕਾਗਜ਼ ਦਿਖਾ ਦਿਓ ਮੈਨੂੰ, ਕਿਉਂ ਨਹੀਂ ਜਾਣਦੇ?
ਸੋ ਇਹ ਤਸਵੀਰ ਹੈ ਜਿਹੜੀ।
ਨਾ ਆਟਾ ਨਾ ਆਟਾ ਮਿਲ ਰਿਹਾ ਹੈ, ਨਾ ਦਾਲ ਮਿਲ
ਆਪਣੇ ਦਫ਼ਤਰ ਜਾਣ ਦੇ ਨਾਲ
ਲੱਕੀ ਏਜੰਸੀ ਬਾਹਰ ਕੱਢ।
ਰਹੀ ਹੈ, ਨਾ ਕੁਝ ਮਿਲ ਰਿਹਾ ਲੋਕਾਂ ਨੂੰ। ਸਰਕਾਰ ਨੂੰ ਇਹ ਸਾਰਾ ਕੁਝ ਤਾਂ ਦਿਸ ਹੀ ਨਹੀਂ ਰਿਹਾ। ਕੀ ਦਿਸ ਰਿਹਾ? ਬਿਕਰਮ ਮਜੀਠੀਆ। ਕੱਲਾ ਬਿਕਰਮ ਮਜੀਠੀਆ ਦਿਸਦਾ ਹੈ ਸਾਰਿਆਂ ਨੂੰ। ਕਿਉਂ
ਲੋਕਾਂ ਦੇ ਪੁੱਤ
ਕਿਉਂ ਮਿਲਦਾ ਹੈ?
ਕੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਭੇਜ ਕੇ ਪੰਜਾਬ ਦਾ ਭਲਾ ਹੋ ਸਕਦਾ?
ਕਿਉਂ ਦਿਸਦਾ ਹੈ? ਕਿਉਂਕਿ ਬਿਕਰਮ ਮਜੀਠੀਆ ਇਹਨਾਂ ਨੂੰ ਐਕਸਪੋਜ਼ ਕਰਦਾ ਹੈ। ਮਤਲਬ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ ਇੱਥੇ। ਇਹਨਾਂ ਦੀ ਸਰਕਾਰ ਚ ਡੀਏ ਦੇ ਕੇਸ ਹੈ ਕਿ ਨਹੀਂ ਹੈ? ਉਹਨਾਂ ਨੂੰ ਕਿਉਂ ਨਹੀਂ ਕਰਦੇ? ਜਾਖੜ ਸਾਹਿਬ ਨੇ ਕਿਹਾ ਹੈ, ਸਾਰਿਆਂ ਨੇ ਕਿਹਾ ਹੈ, ਉਹਨਾਂ ਨੂੰ ਕਿਉਂ ਨਹੀਂ ਦੇਖਦੇ? ਕੇਸ ਪਾਇਆ ਇਹਨਾਂ ਨੇ ਡੀਏ ਦਾ, ਗੱਲਾਂ ਕਰਦੇ ਡਰੱਗਸ ਦੀ। ਮਿਲੇ ਡਰੱਗਸ? ਦੱਸਿਆ ਤੁਹਾਨੂੰ ਕਿੱਥੋਂ ਲੱਭੇ? ਲੱਭੇ?
ਇੱਕ ਜਿਹੜੇ ਲੈਪਟਾਪ ਦੀ ਗੱਲ ਹੋ ਰਹੀ, ਕਹਿ ਰਹੇ ਤੁਹਾਡੇ ਬੱਚਿਆਂ ਦੇ ਲੈਪਟਾਪ।
ਐਸੈਟਸ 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 ਕਹਿੰਦੇ ਹੈ, ਡਿਸਪ੍ਰੋਪੋਰਸ਼ਨੇਟ ਐਸੈਟਸ ਪੰਜ ਸੌ ਚਾਲੀ ਕਰੋੜ। ਜੇ ਨਹੀਂ ਲੱਭੇ ਨਾ, ਦੇਣਗੇ ਸਾਨੂੰ? ਦੱਸੋ, ਦੇਣਗੇ ਸਾਨੂੰ?
ਪਰ ਬੀਬਾ ਜੀ, ਇਹ ਜਿਹੜਾ ਛੱਬੀ ਮੋਬਾਈਲ ਦਾ ਕਿਹਾ ਜਾ ਰਿਹਾ ਸੀ, ਤੁਸੀਂ ਵੀ ਉਸ ਟਾਈਮ ਘਰ ਦੇ ਵਿੱਚ ਮੌਜੂਦ ਸੀ, ਲੈਪਟਾਪ ਸੀ, ਕੀ ਕੁਝ ਬਰਾਮਦੀ ਹੋਈ ਸੀ ਉਸ ਟਾਈਮ?
ਲੈਪਟਾਪ ਕਹਿ ਰਹੇ ਕਿ ਬੱਚਿਆਂ ਦੇ ਲੈਪਟਾਪ ਚੱਕ ਕੇ ਲੈ।
ਤੁਸੀਂ ਤਾਂ ਅੰਦਰ ਸੀ ਕਾਫੀ ਅਫਸਰ।
ਦੇਖੋ ਜੀ, ਮੇਰੇ ਕਹਿਣ ਨਾਲ ਤਾਂ ਕੋਈ ਸੱਚ ਨਹੀਂ ਮੰਨੂਗਾ।
ਜੀ
ਜਿਹੜਾ ਉਹਨਾਂ ਦਾ ਕਾਗਜ਼ ਹੈ ਨਾ, ਫਰਦ ਜਿਹੜਾ ਲਿਖ ਕੇ ਦਿੰਦੇ ਆ
ਐਫ I R.
ਜੀ ਜੀ
ਕਿ ਇਹ ਬਰਾਮਦ ਹੋਇਆ ਹੈ, ਤੁਸੀਂ ਉਹ ਪੜ੍ਹ ਲਓ, ਤੁਹਾਨੂੰ ਸਾਰਾ ਸੱਚ ਮਿਲ ਜਾਊਗਾ।
ਪਰ ਤੁਹਾਡੇ ਆਪਣੇ ਦਫ਼ਤਰ ਜਾਇਆ ਲਾਅ ਐਂਡ ਆਰਡਰ ਖਰਾਬ ਹੁੰਦਾ, ਪੁਲਿਸ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਲਾਅ ਐਂਡ ਆਰਡਰ ਦੇ ਕਰਕੇ ਇੱਥੇ ਇਹ ਸਾਰਾ ਪ੍ਰਬੰਧ ਕੀਤਾ।
ਫੋਰਸ ਹੀ ਬੜੀ ਤੈਨਾਤ ਕਰ
ਚਲੋ, ਲਾਅ ਐਂਡ ਆਰਡਰ, ਤੁਹਾਨੂੰ ਲੱਗਦਾ ਹੈ ਕਿ ਮੈਂ ਇੱਥੇ ਲਾਅ ਐਂਡ ਆਰਡਰ ਖਰਾਬ ਕੀਤਾ ਹੈ? ਮੈਂ ਧੱਕਾ ਮਾਰਿਆ ਕਿਸੇ ਨੂੰ? ਮੈਂ ਕਿਸੇ ਨੂੰ ਦਬਕਾ ਮਾਰਿਆ ਹੈ? ਮੈਂ ਕਿਸੇ ਪੁਲਿਸ ਵਾਲੇ ਨੂੰ ਜੇ ਦਬਕਾ ਮਾਰਿਆ ਹੋਇਆ ਹੋਏ ਤਾਂ ਮੈਨੂੰ ਦੱਸੋ।
ਪਰ ਕਿਉਂ ਡਰ ਦਾ ਡਰ ਕਿਉਂ ਲੱਗਦਾ? ਤੁਸੀਂ ਕਿਹਾ ਬਿਕਰਮ ਮਜੀਠੀਆ ਨਜ਼ਰ,
ਬਿਕਰਮ ਮਜੀਠੀਏ ਤੋਂ ਸਾਰੇ ਡਰਦੇ ਨੇ। ਉਹ ਐਕਸਪੋਜ਼ ਕਰਦਾ ਹੈ ਉਹਦਾ, ਉਹਨੂੰ ਇੰਨਾ ਵੱਡਾ ਇਹਨਾਂ ਨੇ ਬਣਾਤਾ, ਇੰਨਾ ਡਰਦੇ ਨੇ ਕਿ ਉਹਨਾਂ ਨੂੰ ਆਲੇ ਦੁਆਲੇ ਕੁਝ ਨਹੀਂ ਦਿਸਦਾ, ਕੱਲਾ ਬਿਕਰਮ ਮਜੀਠੀਆ ਦਿਸਦਾ ਹੈ।
ਹਮ ਕੱਲ ਰਿਮਾਂਡ ਖਤਮ ਹੋ ਜਾਣਾ, ਅਗਲੀ ਰਣਨੀਤੀ ਮੈਂ ਕੀ ਰਹੇਗੀ?
ਹਾਂਜੀ,
ਹਮ ਕੱਲ ਰਿਮਾਂਡ ਖਤਮ ਹੋਣ ਜਾ ਰਿਹਾ, ਅਗਲੀ ਕੀ ਰਣਨੀਤੀ ਰਹੇਗੀ?
ਮਜੀਠੀਆ ਸਾਹਿਬ ਦਾ ਰਿਮਾਂਡ।
ਉਹ ਰਣਨੀਤੀ ਤਾਂ ਵਕੀਲ ਬਣਾਉਣਗੇ। ਮੈਂ ਤਾਂ ਮੈਂ ਅਸੀਂ ਤਾਂ ਆਪਣੇ ਬੰਦਿਆਂ ਨਾਲ ਹੈ।
ਮਤਲਬ ਪਰਿਵਾਰ।
ਸਾਡੇ ਮਜੀਠੇ ਦੇ ਬੰਦੇ ਹਮੇਸ਼ਾ ਸਾਡੇ ਨਾਲ ਖੜੇ ਰਹੇ ਹੈ। ਉਹਨਾਂ ਦੀ ਅਰਦਾਸਾਂ ਬੇਨਤੀਆਂ ਸਦਕੇ ਪਿਛਲੀ ਵਾਰੀ ਉਹ ਮਜੀਠਾ ਸਾਹਿਬ ਬਾਹਰ ਆਏ ਸੀਗੇ, ਜਿੱਤ ਕੇ ਆਏ ਸੀ, ਐਤਕੀ ਵੀ ਆਉਣਗੇ।
ਆਖਰੀ ਸਵਾਲ, ਜਦੋਂ ਬਿਕਰਮ ਮਜੀਠੀਆ ਨੂੰ ਪੁਲਿਸ ਲੈ ਕੇ ਜਾਂਦੀ ਹੈ, ਉਹ ਆਪਣੇ ਬੱਚਿਆਂ ਨੂੰ ਇੱਕ ਗੱਲ ਕਹਿੰਦੇ ਨੇ ਕਿ ਅਸੀਂ ਗੁਰੂ ਦੇ ਸਿੰਘ ਆ, ਕੀ ਪਰਿਵਾਰ ਕਿਸੇ ਤਰੀਕੇ ਦੇ ਨਾਲ ਕੋਈ ਡੋਲਿਆ ਜਾਂ ਕੋਈ ਘਬਰਾਹਟ?
ਤੁਹਾਨੂੰ ਲੱਗਦਾ ਹੈ ਕਿ ਅਸੀਂ ਘਬਰਾਏ ਹੋਏ ਹਾਂ? ਘਬਰਾਇਆ ਕੌਣ ਹੈ? ਇਹ ਜਿਹੜੇ ਸਾਨੂੰ ਅੰ- ਦਫ਼ਤਰ 'ਚ ਨਹੀਂ ਬੈਠਣ ਦੇ ਰਹੇ।
ਚਲੋ ਠੀਕ ਹੈ ਮੈਮ, ਧੰਨਵਾਦ ਜੀ। ਤਾਂ ਇਹ ਨੇ ਕੁਲਦੀਪ ਕੌਰ।